ਕਿਸ ਤਰ੍ਹਾਂ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ ਹੋ ਜੀ? ਤੇ ਆਪਾਂ ਵੀ ਬਹੁਤ ਵਧੀਆ। ਤੇ ਬਸ ਘਰ ਦੇ ਕੰਮ ਧੰਦੇ ਕਰਕੇ ਆਪਾਂ ਤੁਰਨ ਆਏ ਸੀਗੇ। ਮੈਂ ਕਿਹਾ ਚਲੋ, ਇੰਡੀਆ ਵਿੱਚ ਤੇ ਸ਼ਟਾਲਾ ਬੀਜਣਾ ਪੈਂਦਾ, ਇੱਥੇ ਬੀਜੇ ਤੋਂ ਬਗੈਰ ਹੀ ਕਿੱਡਾ ਕਿੱਡਾ ਹੋਇਆ ਪਿਆ। ਸਾਰੇ ਹੀ ਪਾਰਕ ਭਰੀ ਪਈ ਆ ਤੇ ਦੇਖ ਲਓ ਹਰਿਆਲੀ ਵੀ ਕਿੰਨੀ ਆ। ਬਸ ਘਰ ਦੇ ਕੰਮ ਧੰਦੇ ਨਿਬੇੜੇ, ਕੁਛ ਜਾ ਕੇ ਨਿਬੇੜਾਂਗੇ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਰ ਕੇ ਆਉਂਦੇ ਹਾਂ, ਹੈ ਨਾ, ਬਾਹਰਲੀ ਹਵਾ ਲੈ ਕੇ ਆਉਂਦੇ ਹਾਂ। ਤੇ ਨਿਕਲਣ ਨੂੰ ਤਾਂ ਬਾਹਰ ਜੀ ਨਹੀਂ ਕਰਦਾ, ਪਰ ਆਪਣੇ ਆਪ ਨੂੰ ਫਿਰ ਕਹਿਣਾ ਪੈਂਦਾ ਵੀ ਚੱਲੀਏ। ਤੇ ਤੁਸੀਂ ਵੀ ਤੁਰਨ ਜਾਇਆ ਕਰੋ ਜੀ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਹਰ ਰੋਜ਼, ਪਰ ਆ ਨਹੀਂ ਹੁੰਦਾ ਹੈਗਾ। ਹਾਂਜੀ, ਤੇ ਦੇਖੋ ਕਿੰਨਾ ਸੋਹਣਾ ਹੈ, ਹਨਾ, ਦਰਖਤ ਹੀ ਦਰਖਤ, ਕੋਈ ਪਤਾ ਨਹੀਂ ਲੱਗਦਾ। ਦੇਖੋ ਭਾਈ ਜੀ ਗੋਲਫ ਖੇਡਣ ਡਏ ਨੇ। ਹਾਂਜੀ, ਤੇ ਪੰਛੀ ਵੀ ਟਾਵੇਂ ਟਾਵੇਂ ਹੈਗੇ ਨੇ।